ਨਹੀਂ ਤੂੰ ਸਾਈਕਲ ਸੇਬ ਘਰ ਲਾ ਆਉਣਾ ਸੀ ਤੇ ਦੱਸ ਕੀ ਨਹੀਂ ਹੈਗਾ ਸੇਬ ਕੋਣਾ ਦੇ ਕਣਕ 'ਚ ਹੀ ਲਈ ਫਿਰਨੇ ਆ ਚੋਰੇ ਨੂੰ।
ਹੁਸ਼ਿਆਰਿਓਂ ਆਇਆ ਤੇ
ਉਹ ਛਿਆੜੇ ਉਹਦੀ ਆਇਆ ਦਾ ਸਾਈਕਲ ਤੂੰ ਕਣਕ 'ਚ ਹੀ ਵਾੜੀ ਫਿਰਨੇ ਆ, ਲੋਕਾਂ ਦੀ ਕਣਕ ਬਿੱਧਣ ਦਿਆ ਨਾਲ। ਆਪਣੀ ਤੇ ਤੂੰ ਵੱਢ ਲਈ ਆ, ਆਪਣੀ ਤੂੰ ਵੱਢ ਲਈ ਆ। ਆ ਵੇਖ ਲਾ ਪਾਪਾ ਕਿੱਡਾ ਵਹਿਮੀ ਆਂਦਾ, ਇਹਦਾ ਕੀ ਲੈਣਾ ਸਾਈਕਲ ਲਈ ਫਿਰੇ। ਦੱਸ ਉਹਦੇ ਘਰ ਮੋਟਰਸਾਈਕਲ ਲੱਗਾ, ਉਹ ਅਗਲਾ ਮੋਟਰਸਾਈਕਲ ਮਰ ਜਾਊਗਾ ਤੇ ਪਾਪੇ ਦਾ ਸਾਈਕਲ ਲੈ ਕੇ ਜਾਊਗਾ।
ਆ ਲਾ ਲਈਏ ਬੂਹਾ ਜਾਵੇ।
ਨਹੀਂ ਏਦਾਂ ਲੱਦ ਜਾਣਾ ਤੇ
ਬੂਆ ਲਾ ਲਓ ਬਾਅਦ ਚ।
ਉਹ ਪਾਪੇ ਦੀ ਲਾਰੀ ਲੱਦੀ ਗਈ ਵਿੱਚ।
ਅਲਾਈਨਮੈਂਟ
ਉਹ ਡਿੱਗੀ ਚ ਪਾਣੀ ਹੋਣਾ ਮੇਰੇ ਖਿਆਲ।
ਪਤਾ ਨਹੀਂ। ਹਾਂ, ਹੋਣਾ ਪਾਣੀ।
ਉਹ ਜਾਂਦੇ ਉਹਨੇ ਮੂੰਹ ਵੀ ਭਰ ਲਾ।
ਚੱਲ ਠੀਕ ਹੈ। ਚਾਬੀ ਲੈ ਜਾ। ਫੁੱਫੜ ਤੁਹਾਡਾ ਯਕੀਨ ਕਿਉਂ ਨਹੀਂ ਕਰਦਾ? ਕੀ ਚੱਕਰ ਆ?
ਸ਼ੁਰੂ ਤੋਂ ਹੀ ਆਂਦਾ।
ਸ਼ੁਰੂ ਤੋਂ ਇਦਾਂ ਘਜਾਇਆ ਤੂੰ ਹਨਾ। ਤੁਹਾਡੇ ਘਰ ਨਹੀਂ ਚੀਜ਼ ਲਾਉਂਦਾ ਕੋਈ?
ਨਾ।
ਆਂਦਾ ਸੇਕ ਉਹਨੇ ਨਿੱਕਾ ਹੁੰਦਾ ਨਹੀਂ ਖਲੋਂਦਾ ਹੁੰਦਾ ਸਾਈਕਲ ਨੂੰ ਕਿਤੇ ਫੇਰ ਨਾ ਲਈ ਫਿਰੇ।
ਕਿਤੇ ਵੀ ਨਹੀਂ ਲਾਉਂਦਾ।
ਨਾ। ਹੋ ਗਏ ਅਸੀਂ ਵਿਹਲੇ, ਸਾਂਭ ਲੀਆਂ ਕਣਕਾਂ, ਇਕੱਠੀ ਵੱਢ ਲਈ, ਕਨਾਲ ਇੱਕ ਹੈਗੀ ਸੀ।
ਮਾਰ ਲੈ ਕਿਸੇ ਦਾ ਫੜ।
ਆ ਅੱਧੀ ਕਨਾਲ ਵੀਰ ਦੀ ਸੀ, ਕਨਾਲ ਕੁ ਆਪਣੇ ਕੋ ਥਾਂ ਸੀ। ਟੈਂਪੂ 'ਚ ਲੱਦ ਲਏ ਦਾਣੇ ਤੇ ਲੋਕਾਂ ਨੂੰ ਅਸੀਂ ਜਾ ਕੇ ਆਖਣਾ ਸੀ ਤੇ ਵੀਹ ਕਿੱਲੇ ਵੱਢ ਕੇ ਆਏ ਆ।
ਮਰਲਿਆਂ ਦਾ ਨਾਂ ਨਹੀਂ ਨਾ ਲੈਣਾ।
ਮਰਲੇ ਨਾ, ਮਰਲੇ ਨਹੀਂ।
ਹਾਂ।
ਹਾਂ।
ਮਰਲਿਆਂ ਨੂੰ ਕਿੱਲੇ ਬਣਾ ਕੇ ਦੱਸਣਾ ਸੀ।